ਠੀਕ ਆ। ਅੱਜ ਸਵੇਰ ਦੀ ਬਾਰਿਸ਼ ਹੋਣ ਕਰਕੇ ਮੇਲੇ ਦੀ ਰੌਣਕ ਥੋੜ੍ਹੀ ਜਿਹੀ ਘਟ ਗਈ ਆ, ਪਰ ਬਾਬੇ ਦੀ ਕਿਰਪਾ ਦੇ ਨਾਲ ਜਿਹੜੀ ਬਾਰਿਸ਼ ਹਟ ਗਈ ਆ, ਸੋ ਲੋਕ ਜਿਹੜੇ ਆ ਉਸ ਮੇਲੇ ਦਾ ਆਨੰਦ ਮਾਣ ਰਹੇ ਆ ਪਿੰਡ ਹੇਰਾਂ ਵਿੱਚ।
ਭਾਂਡੇ 50 ਦੇ ਦੋ ਭਾਂਡੇ। ਪਲਾਸਟਿਕ ਦੇ ਭਾਂਡਿਆਂ ਦੀ ਸੇਲ।
ਹੋਰ ਠੀਕ ਆ? ਇੱਧਰ ਵੇਖੋ।
50 ਦਾ ਇੱਕ, 50 ਦੇ ਦੋ।
ਲੰਗਰ ਲੰਗਰ ਖਾਓ ਤੇ ਬਾਬੇ ਦੇ ਆਏ ਯਾਰ। ਭਾਜੀ ਕਿੱਦਾਂ?
ਲੁੱਟ ਲੋ, ਲੁੱਟ ਲੋ ਨਿਆਣਾ।
ਭਾਂਡੇ 50 ਦੇ ਦੋ ਭਾਂਡੇ। ਪਲਾਸਟਿਕ ਦੇ ਭਾਂਡਿਆਂ ਦੀ ਸੇਲ 30 ਦਾ ਇੱਕ, 50 ਦੇ ਦੋ।
ਹੋਰ ਠੀਕ ਹੈ? ਇੱਧਰ ਵੇਖੋ। ਖੜ ਜਾ ਨਾ ਇੱਥੇ। ਆ ਜਾ, ਇੱਧਰ ਆ ਜਾ।
ਹਰਸ਼।
ਹੋਰ ਜੀ, ਮੇਲੇ ਦੀਆਂ ਵਧਾਈਆਂ ਦੇ ਦਿਓ ਮਹਾਰਾਜ।
ਬਹੁਤ ਬਹੁਤ ਜੀ, ਸਾਰੀ ਜਿੰਨੀ ਵੀ ਸੰਗਤ ਹੈ ਇਸ ਦਿਨ ਦੀਆਂ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ ਸਾਰਿਆਂ ਨੂੰ। ਇਹ ਮੇਲਾ ਸਾਡੇ ਪਿੰਡ ਦਾ ਨਹੀਂ, ਪੂਰੇ ਨਗਰ ਦਾ, ਪੂਰੇ ਇਲਾਕੇ ਦਾ ਮੇਲਾ ਆ ਤੇ ਦਾਤਾ ਜੀ ਇਦਾਂ ਕਿਰਪਾ ਰੱਖਣ, ਇਹ ਮੇਲੇ ਲੱਗਦੇ ਰਹਿਣ, ਸਾਡਾ ਪਿਆਰ ਸਾਂਝੀਵਾਲਤਾ ਬਣੀ ਰਵੇ ਤੇ ਇੱਕ ਦੂਜੇ ਨਾਲ ਸਾਡੇ ਮੇਲੇ ਹੁੰਦੇ ਰਹਿਣ। Thank you.
ਮੇਲਾ ਮੇਲੀਆਂ ਦਾ ਤੇ ਯਾਰਾਂ ਵੇਲੀਆਂ।
ਮੇਲੀਆਂ ਦਾ, ਹਾਂਜੀ, ਸਹੀ ਗੱਲ ਹੈ।
ਚੌਂਕੀਆਂ ਦਾ ਮੇਲਾ, ਸੋ ਰੱਤੇ ਦੀ ਤੋਗ, ਬਾਬਾ ਜੀ ਦਾ ਆਸ਼ੀਰਵਾਦ ਸਾਰੇ ਸੰਗਤਾਂ ਨੂੰ।
ਰੱਤੇਵਾਲ ਤੋਗ।
ਹਾਂਜੀ, ਆਸ਼ੀਰਵਾਦ ਦੇ ਦਿਓ ਜੀ।
ਜੈਕਾਰਾ ਲਾਲਾ ਵਾਲੇ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ। ਦਰਬਾਰ ਤੋਗਾ ਚੌਂਕੀਆਂ ਚਾਲਾ ਨਿਸ਼ਾਨ ਸਾਹਿਬ ਪ੍ਰਬੰਧਕ ਕਮੇਟੀ ਰਜਿਸਟਰ ਪੰਜਾਬ ਤੋਂ ਚੱਲ ਕੇ ਇਹ ਚੌਂਕੀਆਂ ਦਾ ਮੇਲਾ, ਇਹ ਪਹਿਲੀ ਚੌਂਕੀ ਰੱਤੇਵਾਲ, ਦੂਜੀ ਬੂਲੇਵਾਲ, ਤੀਜੀ ਗੜੀ, ਚੌਥੀ ਜਾੜਰਾ, ਪੰਜਵੀਂ ਰਵੈਪੁਰ, ਛੇਵੀਂ ਘਟਾਰੋਂ, ਸੱਤਵੀਂ ਗੁਆਮ, ਅੱਠਵੀਂ ਝਿੰਗੜਾ, ਨੌਵੀਂ ਮੁਕੰਦਪੁਰ ਤੇ ਬੜਾ ਪਿੰਡ, ਬੜੇ ਤੋਂ ਗਰਾਇਆ, ਬੋਪਾਰਾਮਾ, ਰੁੜਕਾ, ਬਡਾਲਾ, ਜੰਡਿਆਲਾ, ਦੋਨੇ ਦੀ ਬੋਪਾਰਾਮਾ ਤੇ ਹੇਰਾਂ। ਅੱਜ ਜੋ ਚੌਂਕੀ ਹੇਰਾਂ ਦੇ ਵਿੱਚ ਆਈ ਹੈ, ਅਸੀਂ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਨਗਰ ਨਿਵਾਸੀਆਂ ਦਾ, ਉਹ ਪਿੰਡ ਵਾਲਿਆਂ ਦਾ ਤੇ ਇਹ ਮੇਲੇ ਦੀ ਸ਼ਾਨ ਨੂੰ ਵਧਾਇਆ ਤੇ ਅਸੀਂ ਸਾਰੀ ਸੰਗਤ ਦਾ ਇਹ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਔਰ ਆਸ਼ੀਰਵਾਦ ਦਿੰਦੇ ਹਾਂ ਔਰ ਇਹਨਾਂ ਨੂੰ ਮੇਲੇ ਦੀ ਲੱਖ ਲੱਖ ਵਧਾਈ ਤੇ ਸਾਰੀ ਸੰਗਤ ਦਾ ਜੋ ਪੀਰ ਬਾਦਸ਼ਾਹ ਜੀ ਆਸਾਂ ਮੁਰਾਦਾਂ ਲੈ ਕੇ ਆਇਆ, ਸਾਰੀ ਸੰਗਤ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਤੇ ਮਿਹਰ ਭਰਿਆ ਹੱਥ ਰੱਖਣ, ਤੰਦਰੁਸਤੀਆਂ ਬਖਸ਼ਣ, ਨਗਰ ਖੇੜੇ ਸੁੱਖ ਹੋਵੇ, ਮਾਲ ਮੁਲਕ ਤੇ ਔਰ ਪੀਰ ਬਾਦਸ਼ਾਹ ਜੀ ਇਹਨਾਂ ਦੀ ਤੰਦਰੁਸਤੀ ਦਾ ਤਰੱਕੀ ਬਖਸ਼ੇ, ਮਿਹਰ ਭਰਿਆ ਹੱਥ ਰੱਖੇ।
ਆਸ਼ੀਰਵਾਦ ਦੇ ਦਿਓ ਜੀ।
ਦੇਸਾਂ ਵਿਦੇਸਾਂ ਜੋ ਸੰਗਤ ਆਈ ਹੈ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਸ਼ੁਕਰਾਨਾ ਕਰਦੇ ਹਾਂ ਤੇ ਸਾਰੀ ਸੰਗਤ ਦਾ ਇੱਥੇ ਪਹੁੰਚਣ ਤੇ ਧੰਨਵਾਦ ਜੀ। ਆਹ ਕਿਹੜੀ ਕਿੰਨੇ?